Channel SUKHPREET ACADEMY. I hope ਤੁਸੀਂ ਸਾਰੇ ਆਪਣੇ ਆਪਣੇ ਪਲੇਸਿਸ ਤੇ ਠੀਕ ਹੋਵੋਗੇ। ਨਿਊ ਪੋਸਟਾਂ ਜਿਹੜੀਆਂ ਆਊਟ ਹੋਈਆਂ ਨੇਗੀਆਂ, K V S ਦੀਆਂ ਪੋਸਟਾਂ ਨੇਗੀਆਂ। ਆਪਾਂ ਪਹਿਲਾਂ ਵੇਖਦੇ ਹਾਂ ਕਿਹੜੇ ਕਿਹੜੇ ਸਬਜੈਕਟਸ ਦੇ ਵਿੱਚ ਕਿਹੜੇ ਕਿਹੜੀਆਂ ਪੋਸਟਾਂ ਆਈਆਂ ਨੇਗੀਆਂ। ਜੇਕਰ ਆਪਾਂ ਫਸਟ ਗੱਲ ਕਰੀਏ ਤਾਂ ਪੀਜੀਟੀ ਦੀਆਂ ਪੋਸਟਾਂ ਨੇ। ਸਬਜੈਕਟ ਹੈ English, Hindi, physics, chemistry, economics, commerce, math, biology, history, geography, political science. ਸਾਰੇ ਇੱਕ ਹਿਸਾਬ ਦੇ ਸਬਜੈਕਟ ਇਨਕਲੂਡਡ ਆ ਗਏ। ਤੇ ਇਹਨਾਂ ਦੇ ਲਈ ਐਸੈਂਸ਼ੀਅਲ ਹੈ ਜਿਹੜਾ ਪੋਸਟ ਗ੍ਰੈਜੂਏਸ਼ਨ ਮੰਗੀ ਇਹਨਾਂ ਨੇ, ਤੇ ਸੈਕਿੰਡ ਜਿਹੜੀ ਫਿਫਟੀ ਪਰਸੈਂਟ ਜਿਹੜੇ ਮਾਰਕਸ ਆ ਤੁਹਾਡੇ ਮਾਸਟਰ ਕੇ ਮਾਸਟਰ ਡਿਗਰੀ 'ਚ ਹੋਣੇ ਚਾਹੀਦੇ ਆ, ਜਿਵੇਂ ਇੰਗਲਿਸ਼ 'ਚੋਂ, ਹਿੰਦੀ 'ਚੋਂ, ਹਿੰਦੀ ਦੇ ਐਮ ਏ ਹੋਣੇ ਚਾਹੀਦੇ ਆ, ਫਿਜ਼ਿਕਸ ਦੀ ਜਾਂ electronics, applied physics, nuclear physics ਦੇ ਹੋਣੀ ਚਾਹੀਦੀ ਆ। ਕੈਮਿਸਟਰੀ ਲਈ ਕੈਮਿਸਟਰੀ ਤੇ ਬਾਇਓ ਕੈਮਿਸਟਰੀ ਦੋਨੋਂ ਚੱਲ ਜਾਣਗੀਆਂ। ਸਿਮਿਲਰਲੀ ਬਾਇਓਲੋਜੀ ਦੇ ਲਈ botany, zoology, life sciences, bio sciences, genetics, microbiology, biotechnology ਹੈ ਨਾ, ਜਿੰਨੀਆਂ ਵੀ ਦਿੱਤੀਆਂ ਹੋਈਆਂ, ਪਲਾਂਟ ਫਿਜ਼ੀਓਲੋਜੀ। ਤੇ ਬੀਐਡ ਕੰਪਲਸਰੀ ਹੈ ਤੇ ਹਿੰਦੀ ਤੇ ਇੰਗਲਿਸ਼ ਮੀਡੀਅਮ 'ਚ ਪ੍ਰੋਫੀਸ਼ੀਐਂਸੀ ਚਾਹੀਦੀ ਹੈਗੀ। Candidates having only special B Ed are not eligible for the post of P G T. ਜੇਕਰ ਤੁਹਾਡੇ ਕੋਲ ਇਕੱਲੀ ਸਪੈਸ਼ਲ ਬੀਐਡ ਆ, ਮਾਸਟਰਸ ਨਹੀਂ ਹੈਗੀ, ਤਾਂ ਤੁਸੀਂ ਐਲੀਜੀਬਲ ਨਹੀਂ। ਪੀਜੀਟੀ ਕੰਪਿਊਟਰ ਸਾਇੰਸ ਦੇ ਲਈ ਐਟਲੀਸਟ ਫਿਫਟੀ ਪਰਸੈਂਟ ਮਾਰਕਸ ਚਾਹੀਦੇ ਹੈਗੇ ਬੀਈ ਜਾਂ ਬੀਟੈਕ ਦੇ ਵਿੱਚੋਂ, ਜਾਂ ਫਿਰ ਐਮਸੀਏ ਜਾਂ ਐਮਐਸਸੀ ਹੋਵੇ, ਜਾਂ ਫਿਰ ਬੀਐਸਸੀ, ਬੀਸੀਏ ਹੋਵੇ, ਨਾਲ ਪੋਸਟ ਗ੍ਰੈਜੂਏਟ ਡਿਗਰੀ ਹੋਵੇ, ਡਿਪਲੋਮਾ ਹੋ ਸਕਦਾ ਪੋਸਟ ਗ੍ਰੈਜੂਏਟ ਬੀ ਲੈਵਲ ਦੇ ਡੀਓਈਏਸੀਸੀ ਦੀ ਡਿਗਰੀ ਹੋਵੇ, ਜਾਂ ਫਿਰ ਸੀ ਲੈਵਲ ਦੀ ਵੀ ਹੋਵੇ, ਨਾਲ information and communication technology proficiency in teaching ਹੈ of Hindi and English ਹੈ ਨਾ, ਦੋਨਾਂ ਮੀਡੀਅਮਸ ਦੇ ਵਿੱਚ। ਜੇ ਟੀਜੀਟੀ ਦੀ ਗੱਲ ਕਰੀਏ ਤਾਂ ਟੀਜੀਟੀ ਲਈ English, Hindi, S S T, science, Sanskrit ਤੇ ਮੈਥ ਤੇ ਪੰਜਾਬੀ, ਇਹ ਟੋਟਲ ਸੱਤ ਸਬਜੈਕਟ ਨੇ। ਫੋਰ ਇਅਰਸ ਦਾ ਇੰਟੀਗ੍ਰੇਟਡ ਕੋਰਸ ਇਹਦੇ ਲਈ ਡਿਮਾਂਡ ਕਰ ਰਿਹਾ ਫਿਫਟੀ ਪਰਸੈਂਟ ਮਾਰਕਸ ਦੇ ਨਾਲ, ਜਾਂ ਫਿਰ ਬੈਚਲਰ ਡਿਗਰੀ ਹੋਵੇ ਫਿਫਟੀ ਪਰਸੈਂਟ ਮਾਰਕਸ ਦੀ। ਤੇ ਜਿਵੇਂ ਟੀਜੀਟੀ ਇੰਗਲਿਸ਼ ਵਾਲੇ ਨੇ ਇੰਗਲਿਸ਼ ਤਿੰਨ ਸਾਲ ਪੜ੍ਹੀ ਹੋਣੀ ਚਾਹੀਦੀ ਹੈ, ਹਿੰਦੀ ਨੇ ਹਿੰਦੀ ਤਿੰਨ ਸਾਲ ਪੜ੍ਹੀ ਹੋਣੀ ਚਾਹੀਦੀ ਹੈ। ਐਸਐਸਟੀ ਵਾਲੇ ਟੀਚਰ ਨੇ ਕੋਈ ਵੀ ਦੋ ਸਬਜੈਕਟ ਇਹਨਾਂ ਚੋਂ ਪੜ੍ਹੇ ਹੋਣ, ਕਹਿੰਦੇ ਹਿਸਟਰੀ, ਜੀਓਗ੍ਰਾਫੀ, ਇਕਨੋਮਿਕਸ ਤੇ ਪੋਲ ਸਾਇੰਸ, ਤੇ ਜਿਨ੍ਹਾਂ ਚੋਂ ਹਿਸਟਰੀ ਤੇ ਜੀਓਗ੍ਰਾਫੀ ਇੱਕ ਕੰਪਲਸਰੀ ਆ ਪੜ੍ਹਿਆ ਹੋਣਾ। ਸਾਇੰਸ ਵਾਲਿਆਂ ਨੇ ਬੋਟਨੀ, ਜ਼ੂਲੋਜੀ, ਕੈਮਿਸਟਰੀ ਪੜ੍ਹੀ ਹੋਵੇ, ਸੰਸਕ੍ਰਿਤ ਵਾਲਿਆਂ ਨੇ ਸੰਸਕ੍ਰਿਤ ਪੜ੍ਹੀ ਹੋਵੇ, ਮੈਥ ਵਾਲਿਆਂ ਨੇ ਮਤਲਬ ਡਿਗਰੀ ਦੇ ਵਿੱਚ ਮੈਥ ਪੜ੍ਹਿਆ ਹੋਵੇ, ਨਾਲ physics, chemistry, electronic, computer science ਜਾਂ ਸਟੈਟ ਕੋਈ ਵੀ ਪੜ੍ਹਿਆ ਹੋ ਸਕਦਾ ਹੈ। ਠੀਕ ਹੈ। ਇੰਸਟਰਕਸ਼ਨਸ ਕੀ ਨੇਗੇ? The candidates should possesses the professional qualification B Ed ਹੋਣੀ ਚਾਹੀਦੀ ਹੈ। ਸੀ ਟੈਟ, ਪੀ ਐਸ ਟੈਟ ਦੀ ਇਹਨਾਂ ਨੇ ਕਿਤੇ ਗੱਲ ਨਹੀਂ ਕਰੀ ਬੇਸਿਕਲੀ। ਤੇ ਉਸ ਤੋਂ ਬਾਅਦ ਕੰਪਿਊਟਰ ਪੀਆਰਟੀ ਦੀ ਵੀ ਪੋਸਟ ਹੈਗੀ ਇੱਕ, senior secondary with at least fifty percent marks and two year diploma ਹੋਵੇ, ਜਾਂ ਫਿਰ ਫੋਰ ਇਅਰਸ ਦੀ B A B L B Ed ਹੋਵੇ ਹੈ ਨਾ, ਜਾਂ ਫਿਰ ਡਿਪਲੋਮਾ ਇਨ ਐਜੂਕੇਸ਼ਨ ਨਾਲ senior secondary, working knowledge computer ਦੀ ਹੋਵੇ। ਤੇ ਇੱਥੇ ਇਹਨਾਂ ਨੇ ਸੀ ਟੈਟ ਕਿਹਾ ਗਾ ਪੀਆਰਟੀ ਟੀਚਰ ਦੇ ਲਈ। ਕੰਪਿਊਟਰ ਇੰਸਟਰਕਟਰ ਦੇ ਲਈ B E, BTech, B C A, M C A, M S C computer science, electronics ਜਾਂ ਫਿਰ ਐਮਐਸਸੀ IT.
ਤੇ ਉਸ ਤੋਂ ਬਾਅਦ ਕਾਉਂਸਲਰ ਦੀ ਪੋਸਟ ਵੀ ਹੈ ਇੱਕ। ਕਾਉਂਸਲਰ ਲਈ ਸਰਟੀਫਿਕੇਟ ਆਫ ਡਿਪਲੋਮਾ ਹੋਣਾ ਚਾਹੀਦਾ ਕਾਉਂਸਲਿੰਗ 'ਚ, ਨਰਸ ਕੋਲੇ ਡਿਪਲੋਮਾ ਹੋਲਡਰ ਹੋਵੇ। Sports coach, music teacher fifty percent marks bachelor degree ਦੇ ਵਿੱਚ ਹੋਣ, ਹਨਾ। ਆਰਟ ਐਂਡ ਕਰਾਫਟ ਦੇ ਟੀਚਰ ਦੀ ਵੀ ਹੈਗੀ। Yoga teacher, pre primary teacher ਲਈ ਪਲੱਸ ਟੂ ਤੇ ਐਨਟੀਟੀ ਦਾ ਦੋ ਸਾਲ ਦਾ ਡਿਪਲੋਮਾ ਹੋਵੇ। ਜਰਮਨ ਟੀਚਰ ਵੀ ਦੇਖੋ ਕਿਹਾ ਇਹਨਾਂ ਨੇ, ਤੇ ਆਇਆ plus two the with at least fifty percent marks. ਇੱਕ ਡਾਟਾ ਐਂਟਰੀ ਆਪਰੇਟਰ ਚਾਹੀਦਾ, ਪਲੱਸ ਟੂ ਪਾਸ ਹੋਵੇ ਕਿਸੇ ਵੀ ਬੋਰਡ ਜਾਂ ਯੂਨੀਵਰਸਿਟੀ ਤੋਂ, typing speed thirty five word per minute ਹੋਵੇ ਇੰਗਲਿਸ਼ ਦੀ ਤੇ ਥਰਟੀ ਹੋਵੇ ਹਿੰਦੀ ਦੀ ਕੰਪਿਊਟਰ ਦੇ ਵਿੱਚ, ਹੈ ਨਾ, ਤੇ ਵਰਕਿੰਗ ਨੌਲੇਜ ਆਫ ਹਿੰਦੀ ਉਹਨੂੰ ਆਉਂਦੇ ਹੋਵੇ। ਡੀ ਸੀ ਏ ਸਰਟੀਫਿਕੇਟ ਹੋਵੇ ਕਿਸੇ ਵੀ ਰਿਕੋਗਨਾਈਜ਼ਡ ਇੰਸਟੀਚਿਊਟ ਦਾ। ਪੇ ਸਕੇਲ ਆ ਜਿਹੜੀ ਕਹਿੰਦੇ ਉਹ as per the government rates ਹੀ ਹੋਊਗਾ। ਤੇ ਜੇ ਆਪਾਂ ਆ ਉਹਨਾਂ ਨੇ ਇੱਕ ਐਪਲੀਕੇਸ਼ਨ ਫਾਰਮ ਵੀ ਦਿੱਤਾ ਨਾਲ, ਜਿਹੜਾ ਤੁਸੀਂ ਲਗਾ ਕੇ ਅਟੈਚ ਕਰਕੇ ਭੇਜਣਾ ਹੈਗਾ। ਇਹ ਫਿਲ ਕਰਕੇ ਸਾਰਾ ਐਪਲੀਕੇਸ਼ਨ ਫਾਰਮ ਹੈਗਾ। ਤੇ ਜੇਕਰ ਆਹ ਪੂਰੀਆਂ ਪੋਸਟਾਂ ਦਾ ਇੰਟਰਵਿਊ ਹੋਊਗਾ, ਇੰਟਰਵਿਊ ਦੇਖੋ ਸਾਢੇ ਨੌ ਵਜੇ ਔਨਵਰਡਸ ਹੋਊਗਾ। ਸਕਿੱਲ ਟੈਸਟ ਵੀ ਹੋਊਗਾ ਇੱਕ ਕੰਪਿਊਟਰ ਵਾਲਿਆਂ ਦਾ। ਤੇ ਵੀਹ ਤਰੀਕ ਤੱਕ ਤੁਸੀਂ ਜਿਹੜਾ ਕੀ ਹੈਗਾ ਅਪਲਾਈ ਕਰ ਸਕਦੇ ਹੋਗੇ। ਲਿੰਕ ਦਿੱਤਾ ਹੋਇਆ ਇੱਥੇ ਇਹਨਾਂ ਨੇ ਵਿਦਿਆਲਿਆ ਵੈਬਸਾਈਟ ਦੇ ਉੱਤੇ। ਤੇ ਜਲੰਧਰ ਕੈਂਟ ਦੇ ਵਿੱਚ ਇਹ ਜਿਹੜੀਆਂ ਨੇਗੀਆਂ ਪੋਸਟਾਂ ਨੇਗੀਆਂ, ਤਾਂ ਜਿਹੜੇ ਵੀ ਮਤਲਬ ਆਪਾਂ ਕਹਿ ਸਕਦੇ ਹਾਂਗੇ ਨੇੜੇ ਤੇੜੇ ਦੇ ਜਲੰਧਰ ਦੇ ਕੈਂਡੀਡੇਟਸ ਹੈਗੇ ਨੇ, ਉਹ ਅਪਲਾਈ ਕਰ ਸਕਦੇ ਨੇ। ਦੂਜੇ ਵੀ ਅਪਲਾਈ ਕਰ ਸਕਦੇ ਨੇਗੇ, ਜਿਨ੍ਹਾਂ ਨੂੰ ਵੀ ਕੰਫਰਟੇਬਲ ਹੈਗਾ। ਬਾਕੀ ਜੇ ਕੋਈ ਡਾਊਟ ਹੈ ਤਾਂ ਤੁਸੀਂ ਸਾਨੂੰ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋਗੇ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।